ਗਿਆਨ ਦੇ ਮਹਾਨ ਮਹਾਨ ਸਾਗਰ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠ ਕਰਕੇ ਗੁਰਬਾਣੀ ਦੇ ਨਾਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਨ ਦਾ ਹਰ ਰੋਜ਼ ਆਪਾਂ ਯਤਨ ਕਰਦੇ ਹਾਂ। ਲਗਾਤਾਰ ਲੜੀਵਾਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀ ਵਿਚਾਰ ਆਪਾਂ ਸਰਵਣ ਕਰਦੇ ਆ ਰਹੇ ਹਾਂ। ਸ੍ਰੀ ਰਾਗ ਦੇ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਹਰ ਇੱਕ ਉਹ ਉਦਾਹਰਣ ਜ਼ਿੰਦਗੀ ਦਾ ਲਿਆ ਹੈ ਜਿਹੜਾ ਆਪਾਂ ਹੰਢਾ ਰਹੇ ਹਾਂ ਤੇ ਉਸੇ ਉਦਾਹਰਣ ਤੋਂ ਸਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਭਾਵੇਂ ਸਾਡੇ ਕੱਪੜੇ ਨੇ, ਸਾਡਾ ਘਰ ਹੈ, ਸਾਡਾ ਰਹਿਣ ਸਹਿਣ ਹੈ। ਅੱਜ ਵੀ ਗੱਲ ਹੋਣੀ ਹੈ। ਪਾਤਸ਼ਾਹ ਜੀ ਕਹਿੰਦੇ ਨੇ, ਸ੍ਰੀ ਰਾਗ ਮਹੱਲਾ ਪਹਿਲਾ, ਆਵੋ ਭੈਣੇ ਗਲ ਮਿਲੈ ਅੰਕ ਸਹੇਲੜੀਆਂ, ਮਿਲ ਕੈ ਕਰੈ ਕਹਾਣੀਆਂ ਸੁਮਰੰਤ ਕੰਤ ਕੀਆਂ। ਜ਼ਿੰਦਗੀ ਦੇ ਵਿੱਚ ਬੰਦਾ ਬਹੁਤ ਯਾਰ ਮਿੱਤਰ ਬਣਾਉਂਦਾ ਹੈ, ਬਹੁਤ ਸਖੀਆਂ ਸਹੇਲੀਆਂ ਇਹਦੀਆਂ ਬਣਦੀਆਂ ਨੇ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਕੀ ਤੇਰੇ ਕੋਲ ਉਹ ਮਿੱਤਰ ਹੈਗੇ ਨੇ ਜਿਹੜੇ ਤੈਨੂੰ ਰੱਬ ਦੇ ਨਾਲ ਜੋੜਦੇ ਨੇ? ਕੀ ਤੇਰੇ ਕੋਲ ਉਹ ਹੈ ਨੇ ਜਿਹੜੇ ਪਰਮਾਤਮਾ ਦੀ ਗੱਲ, ਉਸ ਵਾਹਿਗੁਰੂ ਦੀ ਗੱਲ ਕਰਦੇ ਨੇ, ਉਹਦੀ ਵਿਚਾਰ ਕਦੇ ਕਰਦੇ ਨੇ? ਇਹ ਅਸੀਂ ਹੁਣ ਇਹ ਸੋਚਣਾ ਹੈ ਕਿ ਸਾਡੇ ਕੋਲ ਜਿਹੜੇ ਨੇ, ਕਿ ਕਦੇ ਉਹਨਾਂ ਨੇ ਰੱਬ ਦੀ ਗੱਲ ਕੀਤੀ ਹੈ? ਪਾਤਸ਼ਾਹ ਜੀ ਤੇ ਹਰ ਰੋਜ਼ ਕਹਿੰਦੇ ਨੇ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤੇ ਆਵੇ। ਮੇਰਾ ਮਿਲਾਪ ਵੀ ਇਹੋ ਜਿਹੇ ਮਿੱਤਰਾਂ ਦੇ ਨਾਲ, ਇਹੋ ਜਿਹੇ ਮੇਲੀਆਂ ਦੇ ਨਾਲ ਹੋਵੇ ਜਿਨ੍ਹਾਂ ਨੂੰ ਮਿਲ ਕੇ ਮੈਨੂੰ ਐ ਰੱਬ ਜੀ ਤੂੰ ਚੇਤੇ ਆਵੇ। ਇੱਥੇ ਵੀ ਮਿੱਤਰਾਂ ਦੀ ਗੱਲ ਹੋਏਗੀ, ਆਓ ਭੈਣੇ, ਇਹ ਭੈਣੇ ਆਓ, ਬੈਠੀਏ ਆਪਾਂ ਉਸ ਰੱਬ ਦੀਆਂ ਪਰਮਾਤਮਾ ਦੀਆਂ ਗੱਲਾਂ ਕਰੀਏ, ਉਹਦੀਆਂ ਸਿਫਤ ਸਲਾਹ ਦੀਆਂ ਗੱਲਾਂ ਕਰੀਏ, ਉਹਦੀ ਵਡਿਆਈਆਂ ਕਰੀਏ। ਪਰ ਇਹ ਤਾਂ ਹੋਣਗੀਆਂ ਜਦੋਂ ਸਾਡੇ ਮਿੱਤਰ ਵੀ, ਸਾਡੀਆਂ ਸਹੇਲੀਆਂ ਵੀ, ਸਾਡੀਆਂ ਭੈਣਾਂ ਵੀ ਜਿਹੜੀਆਂ ਹੋਣਗੀਆਂ, ਉਹ ਰੱਬ ਦਾ ਪਰਮਾਤਮਾ ਦਾ ਨਾਂ ਜਪਣ ਵਾਲੀਆਂ ਹੋਣਗੀਆਂ। ਐਵੇਂ ਨਹੀਂ ਇਹ ਸੰਗਤ ਹੁੰਦੀ, ਨਾ ਚੌਂਕੜਾ ਵੱਜਦਾ ਹੈ, ਨਾ ਰੱਬ ਦੀ ਵਿਚਾਰ ਹੁੰਦੀ ਹੈ, ਕਿਉਂਕਿ ਦੁਨਿਆਵੀ ਗੱਲਾਂ ਕਰਨ ਵਾਸਤੇ ਭੀੜ ਇਕੱਠੀ ਹੋ ਜਾਂਦੀ ਹੈ, ਸੱਚਾਈ ਹੈ। ਪਰ ਜਦੋਂ ਰੱਬ ਦੀਆਂ ਪਰਮਾਤਮਾ ਦੀਆਂ ਗੱਲਾਂ ਹੁੰਦੀਆਂ ਨੇ, ਫਿਰ ਆਪਾਂ ਭਾਵੇਂ ਸੰਗਤ ਦੇ ਵਿੱਚ ਵੀ ਬੈਠੇ ਹਾਂ, ਉੱਥੇ ਵੀ ਆਪਾਂ ਉੱਭ ਜਾਂਦੇ ਹਾਂ, ਵੀਹ ਮਿੰਟ ਬੈਠੇ, ਅੱਧਾ ਘੰਟਾ ਬੈਠੇ, ਉੱਭ ਜਾਂਦੇ ਹਾਂ। ਪਰ ਪਾਤਸ਼ਾਹ ਜੀ ਕਹਿੰਦੇ ਨੇ, ਤੇਰੇ ਮਿੱਤਰ ਇਹੋ ਜਿਹੇ ਹੋਣ, ਜਿਵੇਂ ਭਗਤ ਨਾਮਦੇਵ ਜੀ ਦਾ ਮਿੱਤਰ ਸੀ ਤਰਲੋਚਨ, ਦੋਵਾਂ ਨੇ ਗੱਲਾਂ ਕਰਨੀਆਂ ਰੱਬ ਦੀਆਂ, ਪਰਮਾਤਮਾ ਦੀਆਂ, ਉਸ ਵਾਹਿਗੁਰੂ ਦੀਆਂ ਗੱਲਾਂ ਕਰਨੀਆਂ। ਨਾਮਦੇਵ ਜੀ ਨੇ ਵੀ ਕਰਨੀਆਂ, ਤਰਲੋਚਨ ਜੀ ਨੇ ਵੀ ਕਰਨੀਆਂ, ਇੱਕ ਦੂਜੇ ਨੂੰ ਸਵਾਲ ਵੀ ਕਰਨੇ, ਉਸ ਰੱਬ ਨੂੰ ਪਰਮਾਤਮਾ ਨੂੰ ਧਿਆਉਣਾ ਵੀ ਬੈਠ ਕੇ, ਉਹਦਾ ਆਰਾਧਨ ਵੀ ਕਰਨਾ, ਤੇ ਫਿਰ ਮਿਲਿਆ ਵੀ ਪਿਆਰ ਵਾਲਿਆਂ ਨਾਲ ਮਿਲਿਆ ਵੀ ਹੈ। ਮਿੱਤਰ ਇਹੋ ਜਿਹਾ ਹੋਵੇ, ਸਹੇਲੀ ਇਹੋ ਜਿਹੀ ਹੋਵੇ ਜਿਹੜੀ ਰੱਬ ਦਾ ਪਰਮਾਤਮਾ ਦਾ ਗੁਣਗਾਨ ਸਾਡੇ ਨਾਲ ਕਰੇ। ਜਿਵੇਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕੋ ਇੱਕ ਮਿੱਤਰ ਬਣਾਇਆ ਸੀ, ਉਹ ਸੀ ਭਾਈ ਮਰਦਾਨਾ।
ਜਿਹਨੇ ਸਾਰੀ ਜ਼ਿੰਦਗੀ ਪਾਤਸ਼ਾਹ ਜੀ ਦੇ ਨਾਲ ਕੱਢੀ ਹੈ ਤੇ ਸਾਰੀ ਜ਼ਿੰਦਗੀ ਰਬਾਬ ਵਜਾਉਂਦਾ ਰਿਹਾ, ਪਾਤਸ਼ਾਹ ਜੀ ਗੁਰਬਾਣੀ ਗਾਉਂਦੇ ਰਹੇ ਤੇ ਮਰਦਾਨਾ ਵੀ ਸੁਣਦਾ ਰਿਹਾ। ਉਸ ਰੱਬ ਦੀ ਸਿਫਤ ਸਲਾਹ ਦੇ ਵਿੱਚ ਪਤਾ ਹੀ ਨਹੀਂ ਲੱਗਿਆ ਮਰਦਾਨੇ ਨੂੰ ਜ਼ਿੰਦਗੀ ਕਦੋਂ ਲੰਘ ਗਈ। ਫਿਰ ਮਰਦਾਨੇ ਦਾ ਅੰਦਰ ਇਹੋ ਜਿਹਾ ਬਣਾ ਦਿੱਤਾ ਸੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਸੁਣ ਸੁਣ ਕੇ ਇਹੋ ਜਿਹਾ ਅੰਦਰ ਬਣ ਗਿਆ ਸੀ। ਆਖਰ ਵੇਲੇ ਪਾਤਸ਼ਾਹ ਜੀ ਪੁੱਛਦੇ ਨੇ, ਮਰਦਾਨਿਆ ਦੱਸ ਤੇਰੇ ਜਾਣ ਤੋਂ ਬਾਅਦ ਕੀ ਕਰੀਏ, ਤੇਰੀ ਮੜ੍ਹੀ ਬਣਵਾ ਦਈਏ, ਲੋਕੀ ਪੂਜਣਗੇ। ਕਹਿੰਦੇ ਪਾਤਸ਼ਾਹ ਜੀ ਤੁਹਾਡੇ ਨਾਲ ਸਾਰੀ ਜ਼ਿੰਦਗੀ ਕੱਢ ਦਿੱਤੀ ਹੈ, ਤੁਹਾਡੇ ਨਾਲ ਸਾਰੀ ਜ਼ਿੰਦਗੀ ਕੱਢ ਦਿੱਤੀ ਹੈ, ਬੜੀ ਮੁਸ਼ਕਲ ਇਸ ਸਰੀਰ ਤੋਂ ਨਿਕਲ ਕੇ ਤੁਹਾਡੇ ਚਰਨਾਂ 'ਚ ਵਸਣ ਦਾ ਮੌਕਾ ਮਿਲਿਆ, ਅਜੇ ਵੀ ਮੈਨੂੰ ਪੱਥਰ 'ਚ ਪਾ ਪਾ ਰਹੇ ਹੋ, ਪੱਥਰ 'ਚ ਪਾ ਕੇ ਜਾ ਰਹੇ ਹੋ। ਨਹੀਂ ਪਾਤਸ਼ਾਹ ਨਹੀਂ ਚਾਹੀਦੀ। ਕਹਿਣ ਦਾ ਅਰਥ ਹੈ ਜੇ ਮਿੱਤਰ ਸੱਚਾ ਰੱਬ ਦੀ ਬੰਦਗੀ ਕਰਨ ਵਾਲਾ ਮਿਲ ਜੇ, ਪ੍ਰਮਾਤਮਾ ਦੀ ਬੰਦਗੀ ਕਰਨ ਵਾਲਾ ਮਿਲ ਜੇ, ਤੇਰੇ ਅੰਦਰ ਨੂੰ ਉਹ ਬਦਲ ਕੇ ਰੱਖ ਦਿੰਦਾ ਹੈ, ਤੇਰੇ ਅੰਦਰ ਨੂੰ ਬਦਲ ਦਿੰਦਾ ਹੈ। ਭਾਵੇਂ ਅੰਦਰ ਲੱਖਾਂ ਵਿਕਾਰ ਚੱਲ ਰਹੇ ਨੇ, ਲੱਖਾਂ ਪਾਪ ਚੱਲ ਰਹੇ ਨੇ, ਪਰ ਨਹੀਂ, ਜਦੋਂ ਮਿੱਤਰ ਮਿਲ ਜਾਂਦਾ ਹੈ ਚੰਗਾ ਜੋੜਨ ਵਾਲਾ, ਤੇ ਤੇਰੇ ਅੰਦਰ ਦੇ ਲੱਖਾਂ ਹਜ਼ਾਰਾਂ ਵਿਕਾਰ ਵੀ ਉਹ ਦੂਰ ਕਰ ਦਿੰਦਾ ਹੈ। ਇੱਥੇ ਗੱਲ ਇਹੀ ਹੋ ਰਹੀ ਹੈ, ਮਿਲ ਕੇ ਕਰੈ ਕਹਾਣੀਆਂ ਸਮਰੱਥ ਕੰਤ ਕੀਆਂ। ਆਓ ਸਮਰੱਥ ਰੱਬ ਦੀ, ਪਰਮਾਤਮਾ ਦੀ ਵਡਿਆਈ ਦੀ ਵਿਚਾਰ ਕਰੀਏ, ਉਹਦੀਆਂ ਗੱਲਾਂ ਕਰੀਏ। ਫਿਰ ਪਾਤਸ਼ਾਹ ਜੀ ਕਹਿੰਦੇ ਸਾਚੇ ਸਾਹਿਬ ਸਭ ਔਗੁਣ ਸਭ ਅਸਾਂ। ਸਾਚੇ ਸਾਹਿਬ ਸਭ ਗੁਣ, ਐ ਪਾਤਸ਼ਾਹ ਜੀ ਤੇਰੇ ਅੰਦਰ ਸਾਰੇ ਗੁਣ ਨੇ, ਤੂੰ ਗੁਣਾਂ ਦਾ ਖਜ਼ਾਨਾ ਹੈ, ਤੇਰੇ ਅੰਦਰ ਸਾਰੇ ਗੁਣ ਨੇ, ਤੂੰ ਗੁਣਾਂ ਦਾ ਖਜ਼ਾਨਾ ਹੈ। ਫਿਰ ਗੱਲ ਕਰਦੇ ਨੇ ਔਗੁਣ ਸਭ ਅਸਾਂ, ਤੇ ਅਸੀਂ ਔਗੁਣਾਂ ਦੇ ਨਾਲ ਭਰੇ। ਪਾਤਸ਼ਾਹ ਜੀ ਸਾਡੇ ਵਿੱਚ ਬੜੇ ਔਗੁਣ ਨੇ, ਮੈਂ ਨਿਰਗੁਣਿਆਰੇ ਕੋ ਗੁਣ ਨਾਹੀ, ਤੂੰ ਆਪੇ ਤਰਸ ਪਿਓਈ। ਮੈਂ ਤੇ ਨਿਰਗੁਣ ਆ, ਮੇਰੇ ਵਿੱਚ ਗੁਣ ਕੋਈ ਨਹੀਂ। ਹਾਂ ਤੂੰ ਤਰਸ ਕਰ ਦੇਵੇ, ਦਇਆ ਕਰ ਦੇਵੇ, ਮੇਰੇ ਅੰਦਰੋਂ ਇਹ ਜਿਹੜੇ ਔਗੁਣ ਨੇ ਖਤਮ ਹੋ ਸਕਦੇ ਨੇ। ਐ ਪਾਤਸ਼ਾਹ ਜੀ ਤੂੰ ਗੁਣਾਂ ਦਾ ਖਜ਼ਾਨਾ ਹੈ, ਤੂੰ ਗੁਣਾਂ ਦਾ ਖਜ਼ਾਨਾ ਹੈ। ਕਰਤਾ ਸਭ ਕੋ ਤੇਰਾ ਜੋਰ ਹੈ। ਕਰਤਾ ਕਹਿੰਦੇ ਨੇ ਕਰਨ ਵਾਲਾ, ਤੇ ਕਰਨ ਵਾਲਾ ਕੌਣ ਹੈ? ਉਹ ਰੱਬ ਹੈ, ਉਹ ਪਰਮਾਤਮਾ ਹੈ ਜਿਹੜਾ ਸਭ ਕੁਝ ਕਰ ਰਿਹਾ ਹੈ। ਬੰਦੇ ਦੇ ਹੱਥ ਕੁਝ ਨਹੀਂ, ਸਭ ਨੇ ਛਾਲਾਂ ਮਾਰੀਆਂ, ਕਰਤਾ ਕਰੇ ਸੋ ਹੋਏ। ਛਾਲਾਂ ਸਾਰੇ ਮਾਰਦੇ ਨੇ, ਮੈਂ ਇਹ ਵੀ ਕਰ ਦੇਵਾਂ, ਉਹ ਵੀ ਕਰ ਦੇਵਾਂ, ਨਹੀਂ ਅਸੀਂ ਬਹਾਨਾ ਵਾਂ। ਬੜਾ ਮੋਟਾ ਅਸੀਂ ਕੁਝ ਕਰ ਵੀ ਦਿੱਤਾ ਤੇ ਸਾਡੇ ਕੋਲੋਂ ਰੱਬ ਨੇ ਕਰਵਾਇਆ ਹੈ, ਕਰਨ ਵਾਲਾ ਰੱਬ ਹੈ, ਪਰਮਾਤਮਾ ਹੈ। ਤੇ ਉਹੀ ਭਾਣਾ, ਉਹੀ ਕੁਝ ਵਰਤਣਾ ਸੰਸਾਰ ਦੇ ਵਿੱਚ ਜੋ ਰੱਬ ਨੇ, ਪਰਮਾਤਮਾ ਨੇ ਕਰਨਾ ਹੈ। ਤੂੰ ਕਰਤਾ ਸਚਿਆਰ ਮੈਂਡਾ ਸਾਈ, ਜੋ ਤੂੰ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ।
ਹਰ ਰੋਜ਼ ਆਪਾਂ ਪੜ੍ਹਦੇ ਹਾਂ, ਐ ਰੱਬ ਜੀ ਤੂੰ ਹੀ ਸਭ ਕੁਝ ਕਰਨ ਵਾਲਾ ਹੈ, ਸਭ ਕੋ ਤੇਰਾ ਜੋਰ, ਸਾਰਾ ਤੇਰੇ ਹੱਥ ਦੇ ਵਿੱਚ ਬਲ ਹੈ, ਤੂੰ ਤੇਰੇ ਹੱਥ ਦੇ ਵਿੱਚ ਤਾਕਤ ਹੈ ਸਭ ਕੁਝ ਕਰਨ ਦੀ। ਏਕ ਸ਼ਬਦ ਵਿਚਾਰੀਐ ਜਾ ਤੂੰ ਤਾਂ ਕਿਆ ਹੋਰ। ਪਾਤਸ਼ਾਹ ਜੀ ਅਸੀਂ ਤੇ ਕੇਵਲ ਤੇਰੇ ਚਰਨਾਂ ਦੇ ਨਾਲ ਜੁੜਨਾ ਹੈ। ਇੱਕ ਦੀ ਗੱਲ ਕਰ ਦਿੱਤੀ ਰੱਬ ਪਰਮਾਤਮਾ ਦੀ, ਉਸ ਵਾਹਿਗੁਰੂ ਅਕਾਲ ਪੁਰਖ ਇੱਕ ਹੈ, ਉਹਦੇ ਹੀ ਵਿਚਾਰ ਕਰਨੀ ਹੈ, ਉਹਦੇ ਹੀ ਨਾਮ ਨੂੰ ਜਪਣਾ ਹੈ। ਫਿਰ ਠਹਿਰਾਓ ਦੇ ਕੇ ਕਹਿੰਦੇ ਨੇ, ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿਨੀ ਗੁਣੀ। ਹੁਣ ਸੁਹਾਗਣੀ ਕੌਣ ਹੈ? ਜਿਹੜੀ ਗੁਰੂ ਵਾਲੇ ਬਣ ਗਏ ਨੇ। ਪਾਤਸ਼ਾਹ ਜੀ ਨੇ ਗੁਰਬਾਣੀ ਦੇ ਵਿੱਚ ਕਿਹਾ ਇਸ ਸੰਸਾਰ ਦੇ ਵਿੱਚ ਇੱਕੋ ਪੁਰਖ ਹੈ, ਉਹ ਹੈ ਰੱਬ ਪਰਮਾਤਮਾ। ਬਾਕੀ ਸਾਰੀਆਂ ਨਾਰਾਂ ਨੇ, ਭਾਵੇਂ ਮਨੁੱਖ ਨੇ ਭਾਵੇਂ ਬੀਬੀਆਂ ਨੇ, ਨਾਰਾਂ ਨੇ ਉਸ ਰੱਬ ਦੀਆਂ, ਪਰਮਾਤਮਾ ਦੀਆਂ। ਤੇ ਸੁਹਾਗਣੀ ਕਿਹੜੀ ਹੋਏਗੀ, ਸੁਹਾਗਣ ਕਿਹੜੀ ਹੈ? ਪਾਤਸ਼ਾਹ ਜੀ ਕਹਿੰਦੇ ਨੇ ਸੁਹਾਗਣ ਉਹ ਹੈ ਜਿਹੜੀ ਗੁਰੂ ਵਾਲੀ ਬਣ ਗਈ, ਜਿਹਨੇ ਗੁਰੂ ਦਾ ਕਿਹਾ ਮੰਨਣਾ ਸ਼ੁਰੂ ਕਰ ਦਿੱਤਾ, ਜਿਹੜੀ ਗੁਰੂ ਦੇ ਚਰਨਾਂ ਦੇ ਨਾਲ ਜੁੜ ਗਈ, ਉਹ ਸੁਹਾਗਣੀ ਹੈ। ਫਿਰ ਪਾਤਸ਼ਾਹ ਜੀ ਕਹਿੰਦੇ ਨੇ, ਜਾਏ ਪੁੱਛੋ ਸੁਹਾਗਣੀ ਤੁਸੀਂ ਰਾਵਿਆ ਕਿਨੀ ਗੁਣੀ। ਜਾ ਕੇ ਸੁਹਾਗਣੀ ਨੂੰ ਪੁੱਛੋ, ਸੁਹਾਗਣੀ ਜਿਹੜੀ ਰੱਬ ਦੇ ਨਾਲ ਜੁੜੀ ਹੋਈ ਹੈ, ਗੁਰੂ ਵਾਲੀ ਬਣੀ ਹੋਈ ਹੈ, ਕਿ ਤੁਸੀਂ ਕਿਵੇਂ ਉਸ ਰੱਬ ਨੂੰ, ਪਰਮਾਤਮਾ ਨੂੰ ਅਰਾਧਿਆ ਹੈ, ਕਿਵੇਂ ਤੁਸੀਂ ਇਹ ਗੁਣ ਪ੍ਰਾਪਤ ਕੀਤੇ ਨੇ। ਸਹਿਜ ਸੰਤੋਖ ਸਿੰਗਾਰੀਆ ਮਿੱਠਾ ਬੋਲਣੀ, ਇਹ ਗੁਣ ਨੇ ਪਿਆਰ ਵਾਲੇ ਸੁਹਾਗਣੀ ਨੇ। ਸਹਿਜ ਨਾ ਕਦੋਂ ਜਪਿਆ ਜਾਏਗਾ? ਜਦੋਂ ਅੰਦਰ ਸਹਿਜ ਅਵਸਥਾ ਪੈਦਾ ਹੋਏਗੀ। ਬਿਨਾਂ ਸਹਿਜ ਅਵਸਥਾ ਤੋਂ ਰੱਬ ਦਾ, ਪ੍ਰਮਾਤਮਾ ਦਾ ਨਾਂ ਨਹੀਂ ਜਪਿਆ ਜਾ ਸਕਦਾ। ਤੇ ਸਹਿਜ ਅਵਸਥਾ ਕਦੋਂ ਆਏਗੀ? ਜਦੋਂ ਅਸੀਂ ਜਪਦੇ ਹਾਂ ਤੇ ਸਾਡਾ ਅੰਦਰ ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਹੈ। ਹੌਲੀ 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 ਸ਼ਾਂਤੀ ਅੰਦਰ ਆਣੀ ਸ਼ੁਰੂ ਹੋ ਜਾਂਦੀ ਹੈ, ਅੰਦਰ ਠਹਿਰਾਓ ਇੱਕ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਹੜੇ ਜਪਦੇ ਨੇ ਉਹਨਾਂ ਨੂੰ ਪਤਾ ਹੈ, ਜਿਹੜੇ ਬੰਦਗੀ ਕਰਦੇ ਨੇ, ਨਿਤਨੇਮ ਕਰਦੇ ਨੇ, ਉਹਨਾਂ ਨੂੰ ਪਤਾ ਹੈ ਕਿ ਅੰਦਰ ਹੌਲੀ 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 ਸ਼ਾਂਤ ਹੋਣਾ ਸ਼ੁਰੂ ਹੋ ਜਾਂਦਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਜਿਹੜੀ ਅੱਗ ਭਾਂਬੜ ਮਚਦੀ ਸੀ, ਹੌਲੀ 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 ਉਹ ਸ਼ਾਂਤ ਹੁੰਦੇ ਨੇ। ਬਸ ਇਹੀ ਸਹਿਜ ਅਵਸਥਾ ਹੈ। ਉਸ ਤੋਂ ਬਾਅਦ ਪਾਤਸ਼ਾਹ ਜੀ ਕਹਿੰਦੇ ਨੇ ਸੰਤੋਖ। ਸੰਤੋਖ ਕੀ ਹੈ? ਸਬਰ ਆ ਜਾਣਾ। ਰੱਬ ਅੱਗੇ ਹੱਥ ਜੋੜ ਦੇਣੇ, ਪਾਤਸ਼ਾਹ ਜੀ ਜੋ ਤੂੰ ਦਿੱਤਾ ਹੈ ਉਹ ਮੈਨੂੰ ਮਨਜ਼ੂਰ ਹੈ, ਜੋ ਤੂੰ ਦਿੱਤਾ ਝੋਲੀ ਦੇ ਵਿੱਚ ਬਹੁਤ ਹੈ। ਬਸ ਪਾਤਸ਼ਾਹ ਜੀ ਇਹ ਨਹੀਂ ਨੜਿਨਵੇਂ ਦੇ ਚੱਕਰਾਂ 'ਚ ਪਏ ਹੋਏ ਆ, ਉਹ ਵੀ ਮਿਲ ਜੇ, ਇਹ ਵੀ ਮਿਲ ਜੇ, ਸੌ ਕਦੇ ਪੂਰੇ ਨਹੀਂ ਹੁੰਦੇ। ਸਾਰੀ ਜ਼ਿੰਦਗੀ ਬੰਦਾ ਭੱਜਦਾ ਹੈ, ਸਾਰੀ ਜ਼ਿੰਦਗੀ ਦੌੜ ਭੱਜ ਕਰਦਾ ਹੈ, ਕਦੇ ਇਹਦੇ ਸੌ ਪੂਰੇ ਨਹੀਂ ਹੁੰਦੇ। ਪਾਤਸ਼ਾਹ ਜੀ ਕਹਿੰਦੇ ਨੇ ਐਵੇਂ ਵੀ ਰੱਬ ਨਹੀਂ ਮਿਲਦਾ। ਸੰਤੋਖ ਅੰਦਰ ਆ ਜਾਵੇ, ਸਬਰ ਅੰਦਰ ਆ ਜਾਵੇ ਤਾਂ ਗੱਲ ਬਣਨੀ ਸ਼ੁਰੂ ਹੁੰਦੀ ਹੈ।
ਤੇ ਸਬਰ ਕਦੋਂ ਆਉਂਦਾ ਹੈ? ਜਦੋਂ ਅੰਦਰ ਨਾਮ ਵਸ ਜਾਂਦਾ ਹੈ, ਬੰਦਗੀ ਵਸ ਜਾਂਦੀ ਹੈ। ਸਭ ਤੋਂ ਪਹਿਲਾਂ ਸਹਿਜ ਆਏਗਾ, ਸਹਿਜ ਅਵਸਥਾ ਦੇ ਨਾਲ ਫਿਰ ਸੰਤੋਖ ਦੀ ਅਵਸਥਾ ਆਏਗੀ, ਫਿਰ ਅੰਦਰ ਜਿਹੜੀ ਹੈ ਮਿਠਾਸ ਭਰਨੀ ਸ਼ੁਰੂ ਹੋ ਜਾਂਦੀ ਹੈ। ਤੇਰੀ ਬਾਣੀ ਜਿਹੜੀ ਹੈ ਉਹ ਮਿੱਠੀ ਹੋ ਜਾਂਦੀ ਹੈ, ਤੇਰੀ ਬੋਲੀ ਮਿੱਠੀ ਹੋ ਜਾਂਦੀ ਹੈ। ਜਿਹਦੇ ਨਾਲ ਵੀ ਗੱਲ ਕਰਦਾ ਹੈ, ਜ਼ੁਬਾਨ ਤੋਂ ਫੁੱਲ ਝੜਦੇ ਨੇ, ਸੋਹਣਾ ਲੱਗਦਾ ਹੈ ਬੋਲਦਾ ਹੋਇਆ, ਅਗਲੇ ਨੂੰ ਵੀ ਸੁਣਨ ਦੇ ਵਿੱਚ ਆਨੰਦ ਆਉਂਦਾ ਹੈ। ਇਹ ਅਵਸਥਾ ਬਣ ਜਾਂਦੀ ਹੈ। ਇਸੇ ਅਵਸਥਾ ਤੋਂ ਰੱਬ ਨੂੰ, ਪਰਮਾਤਮਾ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਪਿਰ ਰਸਾਲੂ ਤਾਂ ਮਿਲੈ ਜਾਂ ਗੁਰ ਕਾ ਸ਼ਬਦ ਸੁਣੀ। ਰਸਾਲੂ ਕਹਿੰਦੇ ਨੇ ਰਸਾਂ ਦੇ ਨਾਲ ਭਰਿਆ ਹੋਇਆ, ਅਨੇਕ ਤਰ੍ਹਾਂ ਦੇ ਰਸ ਜਿਹਦੇ ਵਿੱਚ ਨੇ। ਉਹ ਕੀ ਹੈ? ਉਹ ਰੱਬ ਦਾ, ਪਰਮਾਤਮਾ ਦਾ ਨਾਮ ਹੈ, ਜਿਹਦੇ ਵਿੱਚ ਦੁਨਿਆਵੀ ਸਾਰੇ ਰਸ ਮੌਜੂਦ ਨੇ, ਉਹਨਾਂ ਤੋਂ ਵੀ ਜ਼ਿਆਦਾ ਆਨੰਦ ਉਹਦੇ ਵਿੱਚ ਮੌਜੂਦ ਹੈ। ਉਹ ਰੱਬ, ਉਹ ਪਰਮਾਤਮਾ ਤਾਂ ਮਿਲਣਾ ਹੈ ਜਾਂ ਗੁਰ ਕਾ ਸ਼ਬਦ ਸੁਣੀ, ਜਦੋਂ ਗੁਰੂ ਦਾ ਸ਼ਬਦ ਤੂੰ ਸੁਣੇਗਾ। ਤੇ ਗੁਰੂ ਕੀ ਕਹਿੰਦੇ ਹੈ? ਭੁੱਲੇ ਮਾਰਗ ਜਿਨੈ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਕਿਉਂਕਿ ਗੁਰੂ ਹੀ ਹੈ ਜਿਹੜਾ ਭੁੱਲਿਆਂ ਨੂੰ ਮਾਰਗ ਤੇ ਪਾਉਣ ਵਾਲਾ ਹੈ, ਉਹਨੇ ਮਾਰਗ ਤੇ ਪਾਉਣਾ ਹੈ। ਤੇ ਪਾਏਗਾ ਤਾਂ ਜਦੋਂ ਅਸੀਂ ਗੁਰੂ ਦੇ ਨੇੜੇ ਆਵਾਂਗੇ। ਗੁਰੂ ਦੇ ਨੇੜੇ ਆਵਾਂਗੇ, ਗੁਰੂ ਨੇ ਸਮਝਾਉਣਾ, ਭਾਈ ਤੂੰ ਭੁੱਲਿਆ ਹੋਇਆ ਹੈ, ਆ ਤੈਨੂੰ ਮਾਰਗ ਤੇ ਪਾਵਾਂ। ਤੂੰ ਭੁੱਲ ਗਿਆ, ਤੂੰ ਕਰਨ ਕੀ ਆਇਆ ਸੀ, ਆ ਮੈਂ ਤੈਨੂੰ ਮਾਰਗ ਦਿਖਾਵਾਂ, ਸੱਚ ਦਾ ਮਾਰਗ, ਜਿਹਦੇ ਤੇ ਤੂੰ ਚੱਲ ਕੇ ਉਸ ਰੱਬ ਨੂੰ, ਪਰਮਾਤਮਾ ਨੂੰ ਪ੍ਰਾਪਤ ਕਰਨਾ ਹੈ। ਇਹਦੇ ਲਈ ਕੀ ਕਰਨਾ ਪਵੇਗਾ? ਗੁਰੂ ਦਾ ਸ਼ਬਦ ਸੁਣਨਾ ਪਵੇਗਾ, ਪੜ੍ਹਨਾ ਪਵੇਗਾ, ਉਹਨੂੰ ਵਿਚਾਰਨਾ ਪਵੇਗਾ, ਹਿਰਦੇ ਦੇ ਅੰਦਰ ਵਸਾਉਣਾ ਪਵੇਗਾ। ਫਿਰ ਪਾਤਸ਼ਾਹ ਜੀ ਦੀ ਸਿਫਤ ਸਲਾਹ ਕਰਦੇ ਨੇ, ਕੇਤੀਆਂ ਤੇਰੀਆਂ ਕੁਦਰਤੀ ਕੇਵਡ ਤੇਰੀ ਦਾਤ ਹੈ। ਪਾਤਸ਼ਾਹ ਜੀ, ਕਿੰਨੀ ਸੋਹਣੀ ਤੇਰੀ ਕੁਦਰਤ ਹੈ। ਵੇਖੋ ਕਿੰਨੀ ਸੋਹਣੀ ਕੁਦਰਤ ਰੱਬ ਨੇ ਬਣਾਈ ਹੈ, ਸਾਡੇ ਚੁਫੇਰੇ ਹੈ। ਕਿੰਨਾ ਕੁਝ ਉਹਨੇ ਪੈਦਾ ਕਰ ਦਿੱਤਾ। ਹਰ ਰੁੱਖ ਦਾ ਡਿਜ਼ਾਈਨ ਅਲੱਗ ਹੈ, ਹਰ ਫਲ ਦਾ ਡਿਜ਼ਾਈਨ ਅਲੱਗ ਹੈ, ਹਰ ਫਲ ਦਾ ਸਵਾਦ ਅਲੱਗ ਹੈ। ਹਰ ਇੱਕ ਚੀਜ਼ ਜਿਹੜੀ ਵੀ ਉਹਨੇ ਕਾਇਨਾਤ ਦੇ ਵਿੱਚ ਪੈਦਾ ਕੀਤੀ ਹੋਈ, ਹਰ ਇੱਕ ਚੀਜ਼ ਦੇ ਵਿੱਚ ਭੇਦ ਪਾਇਆ ਹੋਇਆ ਹੈ। ਇੰਨੇ ਮਨੁੱਖ ਰੱਬ ਨੇ, ਪ੍ਰਮਾਤਮਾ ਨੇ ਧਰਤੀ ਤੇ ਪੈਦਾ ਕਰ ਦਿੱਤੇ, ਕਿਸੇ ਦਾ ਅੰਗੂਠਾ ਨਹੀਂ ਕਿਸੇ ਨਾਲ ਮਿਲਦਾ ਪਿਆ। ਕਿੰਨੀ ਉਹਨੇ ਰਚਨਾ ਕੀਤੀ ਹੋਈ ਹੈ, ਕਿਵੇਂ ਦਾ ਉਹ ਕਾਰੀਗਰ ਹੈ। ਐ ਪਾਤਸ਼ਾਹ ਜੀ, ਤੇਰੀ ਕੁਦਰਤ ਕਿੰਨੀ ਸੋਹਣੀ ਹੈ, ਕੇਵਡ ਤੇਰੀ ਦਾਤ, ਤੇਰੀ ਦਾਤਾਂ ਵੀ ਬੜੀਆਂ ਨੇ। ਉਹ ਦਾਤਾਂ ਸਾਨੂੰ ਦੇਈ ਜਾ ਰਹੇ, ਆਪਾਂ ਲਈ ਜਾ ਰਹੇ। ਦਾਤਾਂ ਉਹ ਰੱਬ ਪ੍ਰਮਾਤਮਾ ਦੇਈ ਜਾ ਰਿਹਾ। ਦੱਦਾ ਦਾਤਾ ਇੱਕ ਹੈ, ਸਭ ਕੋ ਦੇਵਨਹਾਰ, ਸਾਰਿਆਂ ਨੂੰ ਦੇ ਰਿਹਾ, ਉਹ ਭੇਦ ਨਹੀਂ ਕਰਦਾ। ਜਿਹਦੀ ਜਿੰਨੀ ਕੁ ਸਮਰੱਥਾ ਹੁੰਦੀ ਹੈ, ਉਹਦੀ ਝੋਲੀ ਦੇ ਵਿੱਚ ਉਨੀਆਂ ਦਾਤਾਂ ਰੱਬ ਪ੍ਰਮਾਤਮਾ ਉਹਦੀ ਸਮਰੱਥਾ ਦੇ ਅਨੁਸਾਰ ਪਾ ਦਿੰਦਾ ਕਿ ਉਹ ਸਾਂਭ ਸਕੇ। ਕੇਤੇ ਤੇਰੇ ਜੀ ਜੰਤ ਸਿਫਤ ਕਰੈ ਦਿਨ ਰਾਤ। ਐ ਰੱਬ ਜੀ, ਪ੍ਰਮਾਤਮਾ ਜੀ, ਕਿੰਨੇ ਤੂੰ ਜੀ ਜੰਤ ਧਰਤੀ ਤੇ ਪੈਦਾ ਕਰ ਦਿੱਤੇ ਨੇ, ਜਿਹੜੇ ਹਰ ਵੇਲੇ ਤੇਰਾ ਰੱਬ ਤੇਰਾ ਨਾਮ ਜਪਦੇ ਨੇ, ਤੇਰੀ ਬੰਦਗੀ ਕਰਦੇ ਨੇ, ਸਿਫਤ ਸਲਾਹ ਕਰਦੇ ਨੇ, ਦਿਨ ਰਾਤ ਉਹ ਲੱਗੇ ਰਹਿੰਦੇ ਨੇ। ਕੇਤੇ ਤੇਰੇ ਰੂਪ ਰੰਗ, ਕੇਤੇ ਜਾਤ ਅਜਾਤ।
ਕਿੰਨੇ ਰੰਗ ਤੂੰ ਇਸ ਕੁਦਰਤ ਦੇ ਵਿੱਚ ਭਰ ਦਿੱਤੇ ਨੇ ਪਾਤਸ਼ਾਹ ਜੀ, ਇਹ ਕੁਦਰਤ ਵੀ ਤੇਰੀ ਹੈ, ਤੂੰ ਹੀ ਸਾਜੀ ਏ, ਤੂੰ ਹੀ ਇਹਦੇ ਵਿੱਚ ਰੰਗ ਭਰੇ ਨੇ। ਕੇਤੇ ਜਾਤ ਆਜ਼ਾਤ, ਜਾਤ ਕਹਿੰਦੇ ਨੇ ਵੱਡੀ ਜਾਤ ਵਾਲਾ, ਆਜ਼ਾਦ ਕਹਿੰਦੇ ਨੇ ਨਿੱਕੀ ਜਾਤ ਵਾਲਾ, ਭਾਵੇਂ ਛੋਟੀ ਜਾਤ ਵਾਲਾ ਹੈ ਭਾਵੇਂ ਵੱਡੀ ਜਾਤ ਵਾਲਾ ਹੈ, ਸਾਰੇ ਤੂੰ ਬਣਾਏ ਨੇ, ਤੂੰ ਪੈਦਾ ਕੀਤੇ ਨੇ, ਸਾਰੇ ਤੇਰੇ ਨਾਲ ਜੁੜੇ ਹੋਏ ਨੇ। ਸੱਚ ਮਿਲੈ ਸੱਚ ਉਪਜੈ, ਸੱਚ ਮੈਂ ਸਾਚ ਸਮਾਏ। ਹੁਣ ਰੱਬ ਮਿਲੇਗਾ ਕਦੋਂ? ਜਦੋਂ ਸੱਚੇ ਰੱਬ ਦੇ ਨਾਲ ਅਸੀਂ ਜੁੜ ਜਾਂਗੇ। ਝੂਠੇ ਦੀ ਤੇ ਗੱਲ ਹੀ ਨਹੀਂ ਹੈ ਪਿਆਰ ਵਾਲੇ। ਤੇ ਸੱਚਾ ਕਿਹੜਾ ਹੈ? ਉਹ ਇੱਕ ਓੰਕਾਰ ਹੈ, ਅਕਾਲ ਪੁਰਖ ਹੈ, ਅਕਾਲ ਮੂਰਤ ਹੈ, ਅਜੂਨੀ ਸੈਭੰ ਹੈ। ਉਹ ਸੱਚਾ ਹੈ, ਉਹਦੇ ਨਾਲ ਹੀ ਜੁੜਨਾ ਹੈ। ਸੱਚ ਮਿਲੈ ਸੱਚ ਉਪਜੈ। ਜਦੋਂ ਉਹ ਸੱਚਾ ਮਿਲ ਗਿਆ, ਉਹ ਸੱਚਾ ਰੱਬ ਸਾਨੂੰ ਮਿਲ ਗਿਆ, ਫਿਰ ਕਹਿੰਦੇ ਨੇ ਸੱਚ ਉਪਜੈ, ਤੇਰੇ ਹਿਰਦੇ ਦੇ ਅੰਦਰ ਵੀ ਸੱਚ ਪੈਦਾ ਹੋਣਾ ਸ਼ੁਰੂ ਹੋ ਜਾਏਗਾ। ਝੂਠ ਵਾਸਤੇ ਕੋਈ ਥਾਂ ਰਹਿ ਹੀ ਨਹੀਂ ਜਾਣੀ। ਸੱਚ ਮੈਂ ਸਾਚ ਸਮਾਏ, ਫਿਰ ਉਸੇ ਸੱਚ ਦੇ ਵਿੱਚ ਤੂੰ ਸਮਾ ਜਾਏਗਾ ਤੇ ਉਹ ਰੱਬ ਪ੍ਰਮਾਤਮਾ ਤੈਨੂੰ ਮਿਲ ਜਾਏਗਾ। ਬਹੁਤ ਡੂੰਘਾਈ ਦੀ ਗੱਲ ਪਾਤਸ਼ਾਹ ਜੀ ਨੇ ਕੀਤੀ ਹੈ। ਸੱਚ ਮਿਲਿਆ, ਉਹ ਰੱਬ ਸੱਚਾ ਮਿਲ ਗਿਆ, ਅੰਦਰ ਸੱਚ ਪੈਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸੇ ਸੱਚੇ ਦੇ ਵਿੱਚ ਫਿਰ ਤੂੰ ਸਮਾ ਜਾਣਾ ਹੈ, ਤੈਨੂੰ ਉੱਥੇ ਥਾਂ ਮਿਲ ਜਾਣੀ ਹੈ। ਸੁਰਤ ਹੋਵੈ ਪਤ ਉਪਵੈ, ਗੁਰਬਚਨੀ ਪਉ ਖਾਏ। ਸੁਰਤ, ਹੁਣ ਸੁਰਤ ਜੁੜਨੀ ਬਹੁਤ ਜ਼ਰੂਰੀ ਹੈ ਪਿਆਰ ਵਾਲਿਓ। ਜਦੋਂ ਬੰਦਗੀ ਕਰਦੇ ਹਾਂ, ਸੁਰਤ ਸਾਡੀ ਪਤਾ ਨਹੀਂ ਕਿੱਥੇ ਕਿੱਥੇ ਘੁੰਮ ਰਹੀ ਹੈ। ਇਹ ਮਨ ਇਹਨੂੰ ਲੈ ਕੇ ਪਤਾ ਨਹੀਂ ਕਿੱਥੇ ਕਿੱਥੇ ਛਾਲਾਂ ਮਾਰਦਾ ਹੈ, ਕਿੱਥੇ ਕਿੱਥੇ ਉਡਾਰੀਆਂ ਮਾਰਦਾ ਹੈ। ਸੁਰਤ ਕਰਕੇ ਆਪਾਂ ਨਹੀਂ ਜੁੜਦੇ ਪਿਆਰ ਵਾਲੇ, ਜ਼ਰੂਰਤ ਕਰਕੇ ਬੜੇ ਲੋਕ ਜੁੜਦੇ ਨੇ ਕਿ ਮੇਰਾ ਇਹ ਕੰਮ ਹੋ ਜਾਵੇ ਮੈਂ ਇੰਨੇ ਪਾਠ ਕਰਨੇ ਨੇ, ਮੇਰਾ ਇਹ ਕੰਮ ਹੋ ਜਾਵੇ ਮੈਂ ਇੰਨਾ ਜਪਾਂਗਾ, ਮੇਰੇ ਮੇਰਾ ਇਹ ਕੰਮ ਹੋ ਜਾਵੇ ਮੈਂ ਇੰਨੀ ਸੇਵਾ ਕਰਾਂਗਾ। ਗੁਰਮਤਿ ਦੇ ਵਿੱਚ ਮਨਾਹੀ ਹੈ ਪਿਆਰ ਵਾਲੇ, ਉਸ ਦੀ ਜੋ ਆਪਾਂ ਵੀ ਸੁੱਖਦੇ ਆ ਨਾ, ਸੁਖਨਾ ਸੁੱਖਣ ਦੀ ਮਨਾਹੀ ਹੈ ਗੁਰਮਤਿ ਦੇ ਵਿੱਚ। ਇਹਦਾ ਮਤਲਬ ਹੈ ਕਿ ਆਪਾਂ ਗੁਰੂ ਸਾਹਿਬ ਨੂੰ ਦਿਹਾੜੀ ਤੇ ਲਾ ਲਿਆ। ਜੇ ਆਪਾਂ ਸੁਖਨਾ ਸੁੱਖ ਰਹੇ ਹਾਂ ਨਾ, ਪੜ੍ਹ ਕੇ ਵੇਖਿਓ, ਸਿੱਖ ਰਹਿਤ ਮਰਿਆਦਾ ਪੜ੍ਹੋ ਪਿਆਰ ਵਾਲੇ, ਗੁਰਬਾਣੀ ਗੁਰਬਾਣੀ ਨੂੰ ਪੜ੍ਹੋ, ਹੌਲੀ ਹੌਲੀ ਆਪਾਂ ਵਿਚਾਰ ਕਰਾਂਗੇ ਕਿ ਸਾਰੀਆਂ ਗੱਲਾਂ ਆਉਣੀਆਂ ਨੇ। ਪਾਤਸ਼ਾਹ ਜੀ ਕਹਿੰਦੇ ਨੇ ਤੂੰ ਜਪ, ਮਨ ਦੇ ਵਿੱਚ ਤੇਰੇ ਕੁਝ ਵੀ ਹੈ, ਤੂੰ ਜਪ, ਸੇਵਾ ਕਰ, ਬੰਦਗੀ ਕਰ, ਪਾਠ ਕਰ। ਕਿਉਂ? ਬਿਨ ਬੋਲਿਆ ਸਭ ਕਿਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਸੁਖਨਾ ਸੁਖਣ ਦਾ ਮਤਲਬ ਇਹ ਹੈ ਕਿ ਤੈਨੂੰ ਗੁਰੂ ਤੇ ਭਰੋਸਾ ਨਹੀਂ ਹੈ। ਤੂੰ ਸੋਚਦਾ ਮੈਂ ਗੁਰੂ ਦੇ ਅੱਗੇ ਰੁਪਈਏ ਰੱਖਾਂਗਾ ਤੇ ਗੁਰੂ ਨੇ ਮੇਰਾ ਕੰਮ ਕਰ ਦੇਣਾ। ਨਹੀਂ, ਇੱਕ ਵਾਰ ਸੋਚ ਕੇ ਵੇਖ, ਤੇਰੇ ਕੋਲ ਜਿਹੜੇ ਰੁਪਈਏ ਨੇ ਉਹ ਦਿੱਤੇ ਕਿਹਨੇ ਨੇ? ਰੱਬ ਨੇ ਦਿੱਤੇ ਨੇ। ਤੂੰ ਵਾਪਸ ਉਸੇ ਨੂੰ ਮੋੜ ਰਿਹਾ ਹੈ। ਜੇ ਕੋਈ ਸਾਨੂੰ ਲੱਖ ਦੇ ਰਿਹਾ, ਅਸੀਂ ਉਹਨੂੰ ਦਸ ਰੁਪਈਏ ਦੇ ਦਈਏ ਤੇ ਅਸੀਂ ਉਸੇ ਦਾ ਮੋੜ ਰਹੇ ਹਾਂ ਪਿਆਰ ਵਾਲੇ। ਨਿਊਜ਼ੀਲੈਂਡ ਦੇ ਵਿੱਚ ਇੱਕ ਪਰਿਵਾਰ ਸੀਗਾ, ਸੱਚੀ ਘਟਨਾ ਹੈ।
ਉਸ ਬੰਦੇ ਦੀਆਂ ਕਿਡਨੀਆਂ, ਗੁਰਦੇ ਜਿਹੜੇ ਨੇ ਠੀਕ ਕਰ ਗਏ ਨੇ, ਸਿੰਗੁੜ ਗਏ ਨੇ। ਬੜੀਆਂ ਕੋਸ਼ਿਸ਼ਾਂ ਕੀਤੀਆਂ, ਬਹੁਤ ਉਹਨਾਂ ਨੇ ਇਲਾਜ ਕਰਾਇਆ ਉੱਥੇ, ਪਰ ਨਹੀਂ ਗੱਲ ਬਣੀ। ਹਾਰ ਕਰਕੇ ਗੁਰੂ ਘਰ ਆਏ। ਉੱਥੇ ਹੀ ਨਿਊਜ਼ੀਲੈਂਡ ਦੇ ਵਿੱਚ ਗੁਰੂ ਘਰ ਆਏ। ਜਿਹੜਾ ਸੇਵਾਦਾਰ ਗ੍ਰੰਥੀ ਸਿੰਘ ਆ ਕੇ ਉਹਨੂੰ ਕਿਹਾ ਕਿ ਅਸੀਂ ਇੰਨਾ ਕੁਝ ਦਵਾਂਗੇ, ਹੁਣ ਪੈਸੇ ਦੀ ਘਾਟ ਨਹੀਂ ਸੀ, ਇਹ ਦਵਾਂਗੇ, ਇੰਨੇ ਪੈਸੇ ਦਵਾਂਗੇ, ਤੁਸੀਂ ਕਿਰਪਾ ਕਰੋ, ਸਾਡੀ ਅਰਦਾਸ ਕਰੋ, ਸਾਡੇ ਮੈਨੂੰ ਦੇਹ ਰੋਗਤਾ ਮਿਲ ਜੇ, ਮੇਰੀਆਂ ਕਿਡਨੀਆਂ ਠੀਕ ਹੋ ਜਾਣ। ਤੇ ਬਾਬਾ ਜੀ ਵੀ ਸਿਆਣੇ ਸੀ, ਕਹਿੰਦੇ ਜੇ ਪੈਸਿਆਂ ਦੇ ਨਾਲ ਠੀਕ ਹੋਣਾ ਸੀ ਤੇ ਹੁਣ ਤੱਕ ਹੋ ਜਾਣਾ ਸੀ, ਕਿਉਂਕਿ ਇਲਾਜ ਬੜਾ ਕਰਾ ਲਿਆ। ਕਹਿੰਦੇ ਜੇ ਤੂੰ ਪੈਸਿਆਂ ਦੇ ਨਾਲ ਠੀਕ ਹੋਣਾ ਹੁੰਦਾ ਹੁਣ ਤੱਕ ਹੋ ਜਾਣਾ ਸੀ, ਪਰ ਹੁਣ ਮੇਰੀ ਗੱਲ ਮੰਨੀ, ਅਰਦਾਸ ਕਰਾਂਗਾ ਜ਼ਰੂਰ, ਪਰ ਧਿਆਨ ਰੱਖੀ ਜਿਹੜਾ ਸਰੂਪ ਹੈ ਨਾ ਤੇਰਾ, ਸਿਰ ਤੋਂ ਮੋਨਾ ਸੀ ਪਿਆਰ ਵਾਲੇ, ਦਾੜਾ ਸਾਹਿਬ ਵੀ ਕੱਟਿਆ ਹੋਇਆ, ਵਾਲ ਵੀ ਕੇਸ ਵੀ ਕੱਟੇ ਹੋਏ ਸੀ। ਕਹਿੰਦੇ ਸਿੱਖੀ ਸਰੂਪ ਦੇ ਵਿੱਚ ਆ ਜੀ, ਤੂੰ ਠੀਕ ਹੋ ਜੀ। ਬਾਬਾ ਜੀ ਨੇ ਅਰਦਾਸ ਕੀਤੀ, ਉਹਨੇ ਵੀ ਮੰਨ ਲਈ ਗੱਲ ਕਿ ਮੈਂ ਹਾਂ ਜ਼ਰੂਰ ਮੈਂ ਖੰਡੇ ਬਾਟੇ ਦੇ ਪਾਹੁਲ ਲਵਾਂਗਾ, ਸਿੱਖੀ ਸਰੂਪ ਦੇ ਵਿੱਚ ਆਵਾਂਗਾ। ਪਿਆਰ ਵਾਲੇ ਗੁਰੂ ਕਿਤੇ ਨਹੀਂ ਗਿਆ, ਗੁਰੂ ਵਰਤਦਾ ਹੈ, ਸਾਡੇ ਅੰਗ ਸੰਗ ਹੈ, ਅਜੇ ਵੀ ਹੈ, ਰਹੇਗਾ ਵੀ, ਸੀ ਵੀ। ਗੁਰੂ ਕਿਤੇ ਨਹੀਂ ਗਿਆ, ਉਹ ਸੁਣ ਰਿਹਾ ਸਭ। ਸੱਚੇ ਦਿਲੋਂ ਜਦੋਂ ਅਰਦਾਸ ਕੀਤੀ ਜਾਂਦੀ ਹੈ ਤੇ ਅਸੀਂ ਪ੍ਰਵਾਨ ਕਰ ਲੈਂਦੇ ਹਾਂ ਉਹਦਾ ਹੁਕਮ, ਜੋ ਹੁਕਮ ਸਾਨੂੰ ਹੁੰਦਾ ਹੈ ਤੇ ਗੁਰੂ ਕਬੂਲ ਕਰਦਾ ਹੈ। ਉਹ ਮੁੰਡਾ ਜਿਹੜਾ ਸੀ ਹਰ ਵੇਲੇ ਉਹਨੇ ਆਕਸੀਜਨ ਦਾ ਪੰਪ ਨਾਲ ਰੱਖਣਾ, ਪਿੱਛੇ ਪਿੱਠ ਤੇ ਲੱਗਿਆ ਹੋਇਆ ਸੀ ਉਹਦੇ, ਤਾਂ ਉਹਦੀਆਂ ਸਵਾਸਾਂ ਚੱਲਦੀਆਂ ਸੀ, ਕਿਡਨੀਆਂ ਬਿਲਕੁਲ ਸਿਮੜ ਗਈਆਂ ਸੀ। ਉਹਨੇ ਅਰਦਾਸ ਕਰਾਈ ਤੇ ਹੁਕਮ ਮੰਨਿਆ ਕਿ ਹਾਂ ਮੈਂ ਸਿੱਖੀ ਸਰੂਪ ਦੇ ਵਿੱਚ ਆ ਜਾਵਾਂਗਾ, ਮੈਂ ਠੀਕ ਹੋ ਜਾਵਾਂ। ਥੋੜੇ ਦਿਨਾਂ ਬਾਅਦ ਹੀ ਉੱਥੇ ਅੰਮ੍ਰਿਤ ਸੰਚਾਰ ਹੋਣਾ ਸੀ। ਇਹਨੇ ਇਹਦਾ ਮਨ ਬਣਿਆ ਪੂਰਾ, ਮਹੀਨਾ ਕੁ ਲੰਘਿਆ ਸੀ ਅਜੇ। ਇਹਨੇ ਖੰਡੇ ਬਾਟੇ ਦੀ ਪਹੁਲ ਲੈਣ ਵਾਸਤੇ ਉੱਥੇ ਨਾਂ ਲਿਖਾਇਆ, ਅੰਦਰ ਗਿਆ। ਖੰਡੇ ਬਾਟੇ ਦੀ ਪਹੁਲ ਲੈਣ ਵਾਸਤੇ ਬੀਰ ਆਸਣ ਤੇ ਬੈਠਣਾ ਪੈਂਦਾ ਹੈ। ਇਹ ਬੈਠਿਆ, ਜਦੋਂ ਛਕ ਰਿਹਾ ਸੀ ਖੰਡੇ ਬਾਟੇ ਦੀ ਪਹੁਲ, ਇੱਕਦਮ ਇਹਨੂੰ ਦਰਦ ਉੱਠਿਆ ਬੱਖੀਆਂ ਦੇ ਵਿੱਚ, ਕਿਡਨੀਆਂ ਦੇ ਵਿੱਚ, ਬੇਹੋਸ਼ ਹੋਇਆ। ਉੱਥੇ ਖੰਡੇ ਬਾਟੇ ਦੀ ਪਹੁਲ ਲੈ ਲਈ, ਬੇਹੋਸ਼ ਹੋਇਆ, ਡਿੱਗ ਪਿਆ। ਬਾਹਰ ਘਰ ਦੇ ਬੈਠੇ ਸੀ, ਪੰਜ ਪਿਆਰਿਆਂ ਨੇ ਘਰਦਿਆਂ ਦੇ ਹਵਾਲੇ ਕੀਤਾ। ਉਹ ਹਸਪੀਟਲ ਹੈਮਿਲਟਨ ਦੇ ਲੈ ਕੇ ਗਏ ਉੱਥੇ ਨਿਊਜ਼ੀਲੈਂਡ ਦੇ ਵਿੱਚ ਹੀ। ਉੱਥੇ ਸਾਰੇ ਚੈੱਕਅਪ ਉਹਦੇ ਹੋਏ ਨੇ ਵੇਖੋ, ਤੇ ਸਾਰੇ ਚੈੱਕਅਪ ਕਰਨ ਤੋਂ ਬਾਅਦ ਜਦੋਂ ਉਹਦੀਆਂ ਰਿਪੋਰਟਾਂ ਆਈਆਂ, ਡਾਕਟਰ ਸਾਰੇ ਹੈਰਾਨ ਹੋ ਗਏ ਕਿ ਜਿਹਦੀਆਂ ਕਿਡਨੀਆਂ ਦਸ ਪਰਸੈਂਟ ਵੀ ਨਹੀਂ ਸੀ ਬਚੀਆਂ, ਉਹਦੀਆਂ ਅੱਸੀ ਪਰਸੈਂਟ ਹੁਣ ਕੰਮ ਕਰ ਰਹੀਆਂ ਨੇ। ਹੈਰਾਨ ਨੇ ਡਾਕਟਰ ਕਿ ਸਾਡੇ ਅਸੀਂ ਇੰਨੀ ਕੋਸ਼ਿਸ਼ ਕਰ ਲਈ, ਇੰਨੀਆਂ ਮਹਿੰਗੀਆਂ ਮਹਿੰਗੀਆਂ ਦਵਾਈਆਂ, ਤੁਸੀਂ ਵੀ ਕਸਰ ਨਹੀਂ ਛੱਡੀ ਪੈਸਾ ਲਾਉਣ ਦੇ ਵਿੱਚ, ਪਰ ਨਹੀਂ ਇਹ ਠੀਕ ਹੋ ਰਿਹਾ ਸੀ। ਅਸੀਂ ਤੇ ਆਕਸੀਜਨ ਦਾ ਪੰਪ ਲਾ ਦਿੱਤਾ ਸੀ ਪਿੱਠ ਤੇ, ਪਰ ਇਹ ਨਹੀਂ ਸੀ ਠੀਕ ਹੋ ਰਿਹਾ। ਪਰ ਐਸੀ ਕਿਹੜੀ ਦਵਾਈ ਤੁਸੀਂ ਇਹਨੂੰ ਖਿਲਾਈ ਹੈ ਜਿਹਦੇ ਨਾਲ ਇਹਦੀਆਂ ਕਿਡਨੀਆਂ ਅੱਸੀ ਪਰਸੈਂਟ ਠੀਕ ਹੋ ਗਈਆਂ?
ਹੁਣ ਤੁਸੀਂ ਇਹਨੂੰ ਕੀ ਕਹੋਗੇ? ਗੁਰੂ ਦੀ ਕਿਰਪਾ ਹੈ, ਗੁਰੂ ਦੀ ਕਿਰਪਾ ਵਰਤਦੀ ਹੈ ਪਿਆਰੋ। ਕਿਤੇ ਨਹੀਂ ਗਿਆ ਗੁਰੂ, ਗੁਰੂ ਇੱਥੇ ਹੀ ਹੈ। ਭਰੋਸਾ ਕਰ ਲਈਏ, ਵਿਸ਼ਵਾਸ ਕਰ ਲਈਏ, ਗੁਰੂ ਵਾਲੇ ਬਣ ਜਾਈਏ। ਲੱਖਾਂ ਰੋਗ, ਲੱਖਾਂ ਔਕੜਾਂ ਸਾਡੀ ਜ਼ਿੰਦਗੀ ਦੀਆਂ ਗੁਰੂ ਨੇ ਖਤਮ ਕਰ ਦੇਣੀਆਂ ਨੇ ਜੇ ਅਸੀਂ ਗੁਰੂ ਤੇ ਵਿਸ਼ਵਾਸ ਕਰਕੇ ਉਹਦਾ ਹੁਕਮ ਮੰਨ ਕੇ ਜ਼ਿੰਦਗੀ ਦੇ ਵਿੱਚ ਧਾਰਨ ਕਰ ਲਈਏ। ਪਾਤਸ਼ਾਹ ਜੀ ਕਹਿੰਦੇ ਨੇ ਸੁਰਤ ਬਣਾ ਆਪਣੀ, ਗੁਰੂ ਦੇ ਹੁਕਮ ਨੂੰ ਮੰਨਣਾ ਸਿੱਖ। ਫਿਰ ਪਾਤਸ਼ਾਹ ਜੀ ਕਹਿੰਦੇ ਫਿਰ ਤੈਨੂੰ ਇੱਜ਼ਤ ਮਿਲਣੀ ਹੈ। ਗੁਰੂ ਦਾ ਬਚਨ ਹਿਰਦੇ ਦੇ ਵਿੱਚ ਵਸਣਾ ਹੈ। ਨਾਨਕ ਸੱਚਾ ਪਾਤਸ਼ਾਹ ਆਪੇ ਲਏ ਮਿਲਾਏ। ਜਦੋਂ ਸੁਰਤ ਬਣ ਗਈ ਤੇ ਗੁਰੂ ਨੇ ਕਿਰਪਾ ਕਰ ਦੇਣੀ ਹੈ, ਉਹਨੇ ਆਪ ਹੀ ਆਪਣੇ ਨਾਲ ਮਿਲਾ ਲੈਣਾ ਹੈ, ਆਪ ਹੀ ਤੇਰੇ ਤੇ ਬਖਸ਼ਿਸ਼ ਕਰ ਦੇਣੀ ਹੈ, ਕਿਰਪਾ ਕਰ ਦੇਣੀ ਹੈ। ਬਹੁਤ ਸੋਹਣਾ ਪਾਤਸ਼ਾਹ ਜੀ ਨੇ ਸਮਝਾਇਆ ਪਿਆਰ ਵਾਲਿਓ। ਸਾਡੀਆਂ ਸਹੇਲੀਆਂ, ਸਾਡੇ ਮਿੱਤਰ ਇਹੋ ਜਿਹੇ ਹੋਣ ਜਿਹੜੇ ਸਾਨੂੰ ਰੱਬ ਦੇ ਨਾਲ ਜੋੜਨ, ਸਾਡੇ ਅੰਦਰ ਸੰਤੋਖ ਆ ਜਾਵੇ, ਸਬਰ ਆ ਜਾਵੇ, ਸਾਡੀ ਸੁਰਤ ਚੰਗੀ ਹੋ ਜਾਵੇ, ਗੁਰੂ ਨੇ ਪ੍ਰਵਾਨ ਕਰ ਲੈਣਾ ਹੈ। ਬਹੁਤ ਸੋਹਣਾ ਸਮਝਾਇਆ ਪਾਤਸ਼ਾਹ ਜੀ ਨੇ। ਜੁੜੀਏ ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ, ਪਰਲੋਕ ਸੁਹੇਲੇ। ਨਾਮ ਹਰ ਪ੍ਰਭ ਆਪੇ ਮੇਲੇ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।